SukhAman di rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਢਾਬਾ ਸਟਾਈਲ ਮਸਾਲਾ ਭਿੰਡੀਆਂ ਦੀ ਸਬਜ਼ੀ। ਬਹੁਤ ਵਧੀਆ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਆਓ ਬਣਾਈਏ ਅਸੀਂ ਮਸਾਲਾ ਭਿੰਡੀਆਂ ਦੀ ਸਬਜ਼ੀ ਨੂੰ। ਇਸ ਵਾਸਤੇ ਅਸੀਂ ਅੱਧਾ ਕਿਲੋ ਭਿੰਡੀਆਂ ਨੂੰ ਧੋ ਕੇ, ਸੁਕਾ ਕੇ, ਕੱਟ ਕੇ ਇਸ ਤਰ੍ਹਾਂ ਇਸ ਵਿੱਚ ਅਸੀਂ ਇੱਕ ਇੱਕ ਟੱਕ ਲਗਾ ਲਿਆ ਹੈ। ਇਸ ਵਿੱਚ ਅਸੀਂ ਅੱਧਾ ਚਮਚ ਮਿਰਚ ਦਾ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਨਮਕ ਦਾ, ਇੱਕ ਨਿੰਬੂ ਦਾ ਰਸ, ਤਿੰਨ ਚਮਚ ਅਸੀਂ ਇਸ ਵਿੱਚ ਵੇਸਣ ਪਾਵਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤੇ ਅਸੀਂ ਭਿੰਡੀਆਂ ਦੇ ਚੰਗੀ ਤਰ੍ਹਾਂ ਕੋਟ ਕਰ ਦੇਵਾਂਗੇ ਸਾਰੇ ਮਸਾਲੇ ਨੂੰ। ਚੰਗੀ ਤਰ੍ਹਾਂ ਕੋਟ ਕਰਨ ਤੋਂ ਬਾਅਦ ਅਸੀਂ ਇਸ ਨੂੰ ਪੰਦਰਾਂ ਮਿੰਟ ਵਾਸਤੇ ਢੱਕ ਕੇ ਸਾਈਡ ਤੇ ਰੱਖ ਦੇਵਾਂਗੇ। ਹੁਣ ਅਸੀਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦੇ ਤੇਲ ਵਿੱਚ ਭਿੰਡੀਆਂ ਬਹੁਤ ਵਧੀਆ ਬਣਦੀਆਂ ਹਨ, ਸਵਾਦ ਬਣਦੀਆਂ ਨੇ, ਇਸ ਕਰਕੇ ਅਸੀਂ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਗਰਮ ਹੋਣ ਤੋਂ ਬਾਅਦ ਅਸੀਂ ਪਿਆਜ਼ ਥੋੜ੍ਹੇ ਥੋੜ੍ਹੇ ਮੋਟੇ ਟੁਕੜਿਆਂ ਵਿੱਚ ਕੱਟ ਲਿਆ ਸੀ, ਉਹ ਅਸੀਂ ਇਸ ਵਿੱਚ ਪਾ ਦੇਵਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ, ਥੋੜ੍ਹਾ ਜਿਹਾ ਗੁਲਾਬੀ ਹੋਣ ਤੱਕ ਅਸੀਂ ਇਸ ਨੂੰ ਭੁੰਨਾਂਗੇ ਪਿਆਜ਼ਾਂ ਨੂੰ। ਪਿਆਜ਼ ਗੁਲਾਬੀ ਹੋਣ ਤੋਂ ਬਾਅਦ ਅਸੀਂ ਵੇਖੋ ਕੜਾਹੀ ਵਿੱਚੋਂ ਕੱਢ ਲਵਾਂਗੇ। ਪਿਆਜ਼ ਥੋੜ੍ਹੇ ਜਿਹੇ ਗੁਲਾਬੀ ਹੋ ਗਏ ਹਨ, ਇਸ ਨੂੰ ਅਸੀਂ ਕੜਾਹੀ ਵਿੱਚੋਂ ਕੱਢ ਲਵਾਂਗੇ। ਫਿਰ ਅਸੀਂ ਜੋ ਭਿੰਡੀਆਂ ਨੂੰ ਕੋਟਿੰਗ ਕਰਕੇ ਰੱਖਿਆ ਸੀ, ਉਹ ਅਸੀਂ ਸਾਰੀਆਂ ਤੇਲ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪੰਜ ਮਿੰਟ ਮੀਡੀਅਮ ਗੈਸ ਤੇ ਥੋੜ੍ਹਾ ਜਿਹਾ ਗੁਲਾਬੀ ਹੋਣ ਤੱਕ ਭੁੰਨਾਂਗੇ ਭਿੰਡੀਆਂ ਨੂੰ। ਮੀਡੀਅਮ ਗੈਸ ਤੇ ਹੀ ਤੁਸੀਂ ਭੁੰਨੀਆਂ ਹਨ ਭਿੰਡੀਆਂ। ਦੇਖੋ ਥੋੜ੍ਹੀਆਂ ਜਿਹੀਆਂ ਗੁਲਾਬੀ ਰੰਗ ਆ ਗਿਆ ਹੈ। ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਕੜਾਹੀ ਚੋਂ ਬਾਹਰ। ਇਸੇ ਕੜਾਹੀ ਵਿੱਚ ਅਸੀਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਹੋਰ ਪਾਵਾਂਗੇ। ਤੇਲ ਨੂੰ ਗਰਮ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਅੱਧਾ ਚਮਚ ਜੀਰਾ, ਦੋ ਮੀਡੀਅਮ ਸਾਈਜ਼ ਦੇ ਅਸੀਂ ਬਰੀਕ ਕੱਟ ਕੇ ਪਿਆਜ਼ ਰੱਖੇ ਸਨ, ਉਹ ਇਸ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਹਿਲਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਗੈਸ ਦੀ ਫਲੇਮ ਮੀਡੀਅਮ ਕਰਕੇ ਇਸ ਨੂੰ ਭੁੰਨਣ ਦੇਵਾਂਗੇ। ਇਸ ਤੋਂ ਬਾਅਦ ਅਸੀਂ ਇੱਕ ਅੱਧੀ ਕੌਲੀ ਦਹੀਂ ਦੀ ਲੈ ਲਵਾਂਗੇ। ਉਸ ਵਿੱਚ ਅਸੀਂ ਅੱਧਾ ਚਮਚ ਮਿਰਚ ਦਾ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਗਰਮ ਮਸਾਲਾ, ਕਾਲਾ ਨਮਕ ਅੱਧਾ ਚਮਚ। ਨਮਕ ਤੁਸੀਂ ਸਵਾਦ ਅਨੁਸਾਰ ਲਿਓ, ਕਿਉਂਕਿ ਅਸੀਂ ਪਹਿਲਾਂ ਵੀ ਭਿੰਡੀਆਂ 'ਚ ਨਮਕ ਪਾਇਆ ਹੈ। ਅੱਧਾ ਚਮਚ ਅਸੀਂ ਜੀਰਾ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਇਸ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਦਾ ਇੱਕ ਘੋਲ ਤਿਆਰ ਕਰ ਲਿਆ। ਇਸ ਨੂੰ ਸਾਈਡ ਤੇ ਕਰ ਦਵਾਂਗੇ। ਹੁਣ ਅਸੀਂ ਪਿਆਜ਼ਾਂ ਨੂੰ ਚੈੱਕ ਕਰਾਂਗੇ। ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਗਏ ਹਨ। ਇਸ ਵਿੱਚ ਅਸੀਂ ਅਦਰਕ ਤੇ ਮਿਰਚ ਕੁੱਟ ਕੇ ਰੱਖੀ ਸੀ, ਉਹ ਇੱਕ ਚਮਚ ਇਸ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਸਨ, ਉਹਨਾਂ ਦੀ ਅਸੀਂ ਪਿਊਰੀ ਬਣਾ ਲਈ ਸੀ, ਉਹ ਇਸ ਵਿੱਚ ਪਾ ਦੇਵਾਂਗੇ।
ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਭੁੰਨਾਂਗੇ। ਥੋੜਾ ਜਿਹਾ ਨਮਕ ਅਸੀਂ ਟਮਾਟਰਾਂ ਨੂੰ ਭੁੰਨਣ ਸਮੇਂ ਪਾਵਾਂਗੇ ਤਾਂ ਕਿ ਜੋ ਸਾਡੇ ਟਮਾਟਰ ਚੰਗੀ ਤਰ੍ਹਾਂ ਛੇਤੀ ਭੁੱਜ ਜਾਣ। ਵੇਖੋ, ਟਮਾਟਰ ਸਾਡੇ ਭੁੱਜ ਗਏ ਹਨ। ਇਹਨਾਂ ਮਸਾਲੇ ਨੇ ਥੋੜਾ ਤੇਲ ਛੱਡ ਦਿੱਤਾ ਹੈ। ਟਮਾਟਰਾਂ ਨੂੰ ਭੁੰਨਣ ਤੋਂ ਬਾਅਦ ਅਸੀਂ ਥੋੜਾ ਜਿਹਾ ਇਸ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰਕੇ ਜੋ ਅਸੀਂ ਦਹੀਂ ਲਿਆ ਸੀ ਉਹ ਇਸ ਵਿੱਚ ਪਾ ਦੇਵਾਂਗੇ। ਦਹੀਂ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਲਗਾਤਾਰ ਹਿਲਾਵਾਂਗੇ। ਗੈਸ ਦੀ ਅਸੀਂ ਫਲੇਮ ਮੀਡੀਅਮ ਹੀ ਰੱਖਾਂਗੇ। ਇਸ ਨੂੰ ਲਗਾਤਾਰ ਅਸੀਂ ਚਲਾਉਂਦੇ ਹੋਏ ਭੁੰਨਾਂਗੇ। ਅਸੀਂ ਇਸ ਨੂੰ ਇੱਕ ਉਬਾਲ ਆਉਣ ਤੱਕ ਲਗਾਤਾਰ ਚਲਾਉਂਦੇ ਰਹਾਂਗੇ। ਦੇਖੋ, ਇਸ ਤੇ ਇੱਕ ਉਬਾਲ ਆ ਗਿਆ ਹੈ। ਹੁਣ ਅਸੀਂ ਇਸ ਵਿੱਚ ਜੋ ਭਿੰਡੀਆਂ ਭੁੰਨ ਕੇ ਰੱਖੀਆਂ ਸਨ ਉਹ ਇਸ ਵਿੱਚ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਥੋੜੀ ਜਿਹੀ ਕਸੂਰੀ ਮੇਥੀ ਅਸੀਂ ਭਿੰਡੀਆਂ ਦੀ ਸਬਜ਼ੀ 'ਚ ਪਾ ਦੇਵਾਂਗੇ। ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ ਕਸੂਰੀ ਮੇਥੀ ਨਾਲ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਵਿੱਚ ਅਸੀਂ ਜੋ ਭੁੰਨ ਕੇ ਪਿਆਜ਼ ਰੱਖੇ ਸਨ ਉਹ ਵੀ ਇਸ ਵਿੱਚ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਸੀਂ ਮੀਡੀਅਮ ਗੈਸ ਤੇ ਇਸ ਨੂੰ ਢੱਕ ਕੇ ਪੰਜ ਮਿੰਟ ਸਬਜ਼ੀ ਨੂੰ ਪੱਕਣ ਦੇਵਾਂਗੇ। ਪੰਜ ਮਿੰਟ ਬਾਅਦ ਦੇਖੋ ਸਬਜ਼ੀ ਤੇ ਕਿੰਨਾ ਸੋਹਣਾ ਰੰਗ ਆਇਆ ਹੈ, ਕਿੰਨਾ ਸੋਹਣਾ ਕਲਰ ਸਬਜ਼ੀ ਤੇ ਆਇਆ ਹੈ। ਇਹ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਦੇਖੋ, ਕਿੰਨੀਆਂ ਵਧੀਆ ਸਾਡੀਆਂ ਮਸਾਲਾ ਭਿੰਡੀਆਂ ਦੀ ਸਬਜ਼ੀ ਢਾਬਾ ਸਟਾਈਲ ਬਣ ਕੇ ਤਿਆਰ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਵਾਂਗੇ। ਇਸ ਨੂੰ ਅਸੀਂ ਤੁਹਾਨੂੰ ਇੱਕ ਪਲੇਟ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ, ਕਿੰਨੀਆਂ ਵਧੀਆ ਢਾਬਾ ਸਟਾਈਲ ਮਸਾਲਾ ਭਿੰਡੀਆਂ ਬਣ ਕੇ ਤਿਆਰ ਹੋਈਆਂ ਹਨ। ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਢਾਬਾ ਸਟਾਈਲ ਮਸਾਲਾ ਭਿੰਡੀਆਂ ਦੀ ਸਬਜ਼ੀ ਨੂੰ। ਬਹੁਤ ਵਧੀਆ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਹਨ। ਜੇ ਤੁਹਾਨੂੰ ਮੇਰੀ ਅੱਜ ਦੀ ਮਸਾਲਾ ਢਾਬਾ ਸਟਾਈਲ ਭਿੰਡੀਆਂ ਦੀ ਸਬਜ਼ੀ ਵਧੀਆ ਲੱਗੀ ਤਾਂ ਮੇਰੀਆਂ ਹੋਰ ਨਵੀਆਂ-ਨਵੀਆਂ ਰੈਸਿਪੀਜ਼ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।